ਦੋਸਤੋ, ਇਹ 500 ਰੁਪਈਆ ਇਨਾਮ ਹੈ। ਇਹ ਉਸ ਨੂੰ ਮਿਲੂਗਾ ਜਿਹੜਾ ਇਹ ਦੱਸ ਦੂ ਵੀ ਮੈਂ ਇਸ ਵਕਤ ਕਿੱਥੇ ਖੜੀ ਆਂ। ਚਲੋ, ਮੈਂ ਤੁਹਾਨੂੰ ਇੱਕ ਹਿੰਟ ਵੀ ਦੇ ਦਿੰਨੀ ਆਂ। ਮੈਂ ਇਸ ਵਕਤ ਬਠਿੰਡਾ ਤੇ ਮਾਨਸਾ ਜ਼ਿਲ੍ਹੇ ਦੇ ਬਿਲਕੁਲ ਵਿਚਕਾਰ ਖੜੀ ਆਂ। ਜਿਸ ਕਿਸੇ ਨੇ ਵੀ ਇਹ ਦੱਸਤਾ ਵੀ ਮੈਂ ਇਸ ਵਕਤ ਕਿੱਥੇ ਖੜੀ ਆਂ, ਉਸ ਨੂੰ ਇਹ 500 ਰੁਪਈਆ ਇਨਾਮ ਵਜੋਂ ਦਿੱਤਾ ਜਾਊਗਾ। ਆਸੇ-ਪਾਸੇ ਤੁਸੀਂ ਸੋਹਣੇ ਸੋਹਣੇ ਖੇਤ ਦੇਖ ਸਕਦੇ ਹੋ। ਜਿਸ ਕਿਸੇ ਨੇ ਵੀ ਇਹ ਲੋਕੇਸ਼ਨ ਬੁੱਝ ਲਈ, ਉਸ ਨੂੰ 500 ਰੁਪਈਆ ਇਨਾਮ ਦਿੱਤਾ ਜਾਊਗਾ। ਇੱਕ ਹਿੰਟ ਹੋਰ ਦੇ ਦਿੰਨੇ ਆਂ, ਇੱਥੇ ਇੱਕ ਨਹਿਰ ਵੀ ਲੰਘ ਰਹੀ ਹੈ। ਚਲੋ ਜੀ, ਦੱਸੋ। ਆਹ 500 ਰੁਪਈਆ ਮੈਂ ਹੁਣ ਇੱਕ ਪੱਥਰ ਥੱਲੇ ਰੱਖਣ ਜਾ ਰਹੀ ਹਾਂ। ਜਿਸ ਕਿਸੇ ਨੇ ਵੀ ਇਹ ਲੋਕੇਸ਼ਨ ਲੱਭ ਲਈ, ਉਹ ਆਪਣਾ 500 ਰੁਪਏ ਦਾ ਇਨਾਮ ਲੈ ਕੇ ਜਾ ਸਕਦਾ ਹੈ। ਦੇਖੋ ਜੀ, ਮੈਂ ਇੱਥੇ ਹੁਣ ਪੱਥਰ ਥੱਲੇ 500 ਰੁਪਈਆ ਰੱਖਤਾ। ਲੋਕੇਸ਼ਨ ਲੱਭੋ ਤੇ 500 ਰੁਪਈਆ ਚੱਕ ਕੇ ਲੈ ਜਾਓ। ਤੁਸੀਂ ਇਹ ਲੋਕੇਸ਼ਨ ਬੜੇ ਸੌਖੇ ਤਰੀਕੇ ਨਾਲ ਲੱਭ ਸਕਦੇ ਹੋ। ਇਹ ਲੋਕੇਸ਼ਨ ਲੱਭਣਾ ਕੋਈ ਬਾਹਲੀ ਔਖੀ ਗੱਲ ਨਹੀਂ, ਬਸ ਥੋੜਾ ਜਿਹਾ ਦਿਮਾਗ ਤੇ ਜ਼ੋਰ ਪਾਉਣ ਵਾਲੀ ਗੱਲ ਹੈ। ਜਿਸ ਕਿਸੇ ਨੇ ਵੀ ਇਹ ਲੋਕੇਸ਼ਨ ਲੱਭ ਲਈ ਤਾਂ ਉਹ 500 ਰੁਪਈਆ ਇਸ ਪੱਥਰ ਦੇ ਥੱਲੋਂ ਚੱਕ ਕੇ ਲੈ ਜਾ ਸਕਦਾ ਹੈ। ਇੱਕ ਗੱਲ ਹੋਰ, ਜੇ ਤੁਸੀਂ ਕਮੈਂਟਾਂ ਦੇ ਵਿੱਚ ਵੀ ਦੱਸ ਦੋਗੇ ਵੀ ਇਹ ਲੋਕੇਸ਼ਨ ਕਿੱਥੋਂ ਦੀ ਪਾਈ ਗਈ ਹੈ, ਤਾਂ ਉਸ ਨੂੰ ਵੀ 200 ਰੁਪਈਆ ਇਨਾਮ ਵਜੋਂ ਦਿੱਤਾ ਜਾਊ। ਚਲੋ ਜੀ, ਲਾਓ ਗੈਸ ਫਿਰ ਤੇ ਲੈ ਜਾਓ 500 ਰੁਪਈਆ।
ਯਾਰ, ਲੱਗਦਾ ਤਾਂ ਉਹੀ ਥਾਂ ਜਿਹਾ। ਆਹ ਦੇਖ, ਆਹ ਸੂਹਾ ਜਿਹਾ ਵੀ ਉਹੀ ਹੈ। ਗੱਲਬਾਤ ਤਾਂ ਉਹੀ ਲੱਗਦੀ ਹੈ। ਆਹ ਪਿਆ ਓਏ। ਓਏ, ਆਹ ਪਿਆ ਪੱਥਰ ਜਿਹਾ ਤੇ ਆਹ ਪਿਆ 500 ਦਾ ਕਰੜਾ ਕਰੜਾ ਨੋਟ। ਲੈ ਗੱਲ ਹੀ ਬਣ ਗਈ, ਹੁਣ ਆਊ ਨਜ਼ਾਰਾ। ਓਏ ਆਹ ਮੇਰੇ ਵਾਲਾ ਬਾਪੂ ਰੋਜ਼ ਹੀ ਕਹੀ ਜਾਂਦਾ ਆਖੇ, ਜਵਾਕਾ ਆ ਤੂੰ ਮੋਬਾਈਲ ਤੇ ਹੀ ਮੱਥਾ ਮਾਰੀ ਜਾਂਦਾ ਰਹਿਣਾ। ਆਹ ਲੁੱਟ ਲਿਆ ਬਾਪੂ 500 ਰੁਪਿਆ। ਲੈ ਤੇਰੇ ਪੁੱਤ ਦੀ ਬਾਪੂ ਪਹਿਲੀ ਕਮਾਈ। ਕਿਆ ਬਾਤ ਹੈ, ਬਣ ਗਈ ਗੱਲ। ਲੈ ਹੁਣ ਇੱਕ ਨਾ ਸੈਲਫੀ ਕਰ ਲਈਏ ਕੇਰਾਂ। ਤੇ ਭਾਈ ਨਾ ਇੰਦਰ ਵਰਗਿਆਂ ਦੇ ਕਾਲਜੇ ਫੂਕੇ ਜਾਣਗੇ। ਲੈ ਵੀ ਖਿੱਚ ਲਈ ਆਪਾਂ ਸੈਲਫੀ ਤੇ ਇੰਸਟਾਗ੍ਰਾਮ ਤੇ ਪਾ ਦੇਣੀ ਆ ਸਟੋਰੀ। ਨਜ਼ਾਰਾ ਆ ਜਾਊਗਾ, 15-20 ਬੰਦਿਆਂ ਨੂੰ ਕਰ ਦਿਆਂਗੇ ਟੈਗ।
ਹੱਲੀਂ ਨਾ ਓਏ, ਇੱਥੇ ਹੀ ਖੜ ਜਾ।
ਓਏ ਹੱਲਾਂ ਕਿਵੇਂ ਨਾ ਬਾਈ, ਰੁਪਿਆ 500 ਲੱਭਿਆ, ਅੱਜ ਤਾਂ ਯਾਰ ਭੰਗੜਾ ਵੀ ਪਾਉਣਗੇ।
ਹੈਂ, ਭੰਗੜੇ ਪਾਵੇਂਗਾ ਪੁੱਤ? ਇਹ 500 ਰੁਪਿਆ ਤਾਂ ਅਸੀਂ ਲਾਲਚ ਦਿੱਤਾ ਹੈ, ਤੇਰੇ ਵਰਗੇ ਮੁਰਗਿਆਂ ਨੂੰ ਫਸਾਉਣ ਵਾਸਤੇ।
ਬੱਲੇ ਬੱਲੇ, ਫਸ ਗਿਆ ਫਿਰ ਸ਼ਿਕਾਰ ਹੈ। 500 ਤਾਂ ਐ ਫੜਿਆ ਜਿਵੇਂ ਕਮਾਈ ਕਰਕੇ ਲਿਆਇਆ ਹੁੰਦਾ ਹੈ।
ਲਿਆ ਹੁਣ ਜਾ ਵੀ ਫੜਾ ਉਰਾ ਓਏ, ਕਰਦੇ ਆ ਤੈਨੂੰ ਟੈਗ। ਹੋਰ ਕੁਛ ਕੱਢ ਕੀ ਹੈਗਾ?
ਓਏ ਆ ਤਾਂ ਬਾਈ ਪਊਏ ਵਾਸਤੇ ਰੱਖੇ ਸੀ ਯਾਰ।
ਕੋਈ ਨਹੀਂ, ਲਵਾਉਣੇ ਆ ਤੈਨੂੰ ਅੰਗਰੇਜ਼ੀ। ਹੋਰ ਦੱਸ ਕੀ ਹੈ ਤੇਰੇ ਕੋਲੇ?
ਹੋਰ ਤਾਂ ਬਾਈ ਕੱਲੀ ਕੂਲ ਲਿਪ ਰਹਿ ਗਈ।
ਆ ਕੰਜਰ ਦਿਆ, ਅਸੀਂ ਤੈਨੂੰ ਕੂਲ ਪਿਲਾਉਣ ਵਾਲੇ ਦੀ ਨਹੀਂ ਹੈਗੇ।
ਚੱਲ ਮਾਰ ਗੱਤਲੇ ਜਿਹਦੇ, ਚੱਲ ਕਰੀਏ ਤੇਰਾ ਸੇਵਾ ਪਾਣੀ।
ਬਾਈ 500 ਹੀ ਰੱਖ ਲਓ ਯਾਰ ਮੈਂ ਤਾਂ।
ਚਲੋ ਫਿਰ ਜਿਹੜੇ ਕੰਮ ਵਾਸਤੇ ਮੁਰਗੇ ਨੂੰ ਫੜਿਆ ਹੈ, ਕਰੀਏ ਉਹਨੂੰ ਹਲਾਲ।
ਹੁਣੇ ਕਰਦੇ ਐ। ਐ ਕਰ ਓਏ, ਆਪਦੇ ਵਾਲੇ ਪਿਓ ਨੂੰ ਫੋਨ ਲਾ ਤੇ ਉਹਨੂੰ ਕਹਿ ਦੇ ਅੱਧੇ ਘੰਟੇ ਦੇ ਵਿੱਚ ਵਿੱਚ 5 ਲੱਖ ਰੁਪਈਆ ਲੈ ਕੇ ਇੱਥੇ ਆ ਜਾ, ਨਹੀਂ ਤੈਨੂੰ ਹੁਣੇ ਗੱਡੀ ਚਾੜ ਦਿਆਂਗੇ।
ਆ ਲੈ ਬਾਈ, ਲੱਗ ਗਿਆ।
ਹੈਲੋ।
ਓਏ ਬੁੜਿਆ, ਮੇਰੀ ਗੱਲ ਧਿਆਨ ਨਾਲ ਸੁਣ ਲਾ। ਆ ਤੇਰੇ ਵਾਲਾ ਮੁੰਡਾ ਨਾ 500 ਰੁਪਈਏ ਦੇ ਲਾਲਚ ਵਿੱਚ ਸਾਡੇ ਜਾਲ 'ਚ ਫਸ ਗਿਆ।
ਅੱਛਾ।
ਤੇ ਜੇ ਤੂੰ ਇਹਨੂੰ ਛਡਾਉਣਾ ਨਾ, 5 ਲੱਖ ਰੁਪਈਆ ਲੈ ਕੇ ਆ ਜਾ, ਨਹੀਂ ਤਾਂ ਇਹਦੇ ਗੋਲੀ ਮਾਰ ਦਿਆਂਗੇ।
ਕਿੰਨੀਆਂ ਗੋਲੀਆਂ ਨੇ ਤੁਹਾਡੇ ਪਿਸਤੌਲ 'ਚ?
6 ਗੋਲੀ ਦਾ ਹੈ, ਪੂਰਾ ਭਰਿਆ ਹੋਇਆ ਹੈਗਾ।
ਐਂ ਕਰੋ ਜੀ ਫਿਰ, ਛੇ ਦੀਆਂ ਛੇ ਤਿੱਗ 'ਚ ਮਾਰੋ ਇਹਦੇ।
ਪਰ ਕਿਉਂ?
ਉਹ ਸਾਲਿਓ, ਜੇ ਸਾਡੇ ਕੋਲੇ 5 ਲੱਖ ਰੁਪਇਆ ਹੁੰਦਾ ਤਾਂ ਸੋਡੇ ਵਾਲਾ 500 ਰੁਪਇਆ ਚੱਕਣਾ ਹੁੰਦਾ ਇਹ।